ਦੋਰਾਹਾ ਨਿਵਾਸੀਆਂ ਦੀ ਆਸ ਨੂੰ ਬੂਰ ਪਿਆ। ਦੋਰਾਹਾ ਜੀਟੀ ਰੋਡ ਤੇ ਕਰੋੜਾਂ ਦੀ ਲਾਗਤ ਨਾਲ ਬਣਿਆ ਸਰਕਾਰੀ ਹਸਪਤਾਲ ਅੱਜ ਤੋਂ ਹੋਇਆ ਚਾਲੂ। ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕੀਤਾ ਉਦਘਾਟਨ। ਦੱਸ ਦਈਏ, ਦੋਰਾਹਾ ਜੀਟੀ ਰੋਡ ਤੇ ਕਰੋੜਾਂ ਰੁਪਏ ਦੀ ਲਾਗਤ ਨਾਲ ਬਣੇ ਹਸਪਤਾਲ ਨੂੰ ਖੋਲ੍ਹਣ ਦੀ ਮੰਗ ਇਲਾਕਾ ਨਿਵਾਸੀਆਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਸੀ, ਜਿਸ ਤੇ ਅੱਜ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਇਸ ਹਸਪਤਾਲ ਦਾ ਉਦਘਾਟਨ ਕਰ ਲੋਕਾਂ ਲਈ ਖੋਲ੍ਹ ਦਿੱਤਾ ਗਿਆ। ਉੱਥੇ ਹੀ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਹਸਪਤਾਲ ਦੇ ਵਿੱਚ ਹੋਰ ਡਾਕਟਰ ਆਉਣਗੇ, ਜੋ ਕਿ ਸਪੈਸ਼ਲਿਸਟ ਹੋਣਗੇ ਤੇ ਲੋਕ ਆਪਣਾ ਇਲਾਜ ਕਰਵਾ ਸਕਦੇ ਨੇ। ਇਸ ਮੌਕੇ ਉਹਨਾਂ ਨੇ ਹਸਪਤਾਲ ਦਾ ਨਿਰੀਖਣ ਵੀ ਕੀਤਾ।
ਸਾਹਿਬ, ਅੱਜ ਸਰਕਾਰੀ ਹਸਪਤਾਲ ਦੋਰਾਹਾ ਪਹੁੰਚੇ, ਕਿਸ ਸੰਬੰਧ?
ਅੱਜ ਗੁਰੂ ਹਰਗੋਬਿੰਦ ਸਾਹਿਬ ਸਰਕਾਰੀ ਹਸਪੀਟਲ ਦੋਰਾਹਾ, ਜਿਹਦੇ ਵਿੱਚ ਕਿ ਅੱਜ ਤੋਂ ਬੜੀ ਖੁਸ਼ੀ ਦੀ ਗੱਲ ਆ ਕਿ ਉਹ ਇਲਾਕੇ ਦੀ ਬੜੀ ਜ਼ੋਰਦਾਰ ਮੰਗ ਸੀ ਤੇ ਮੰਗ ਨੂੰ ਦੇਖਦੇ ਹੋਏ ਹਸਪੀਟਲ ਅੱਜ ਤੋਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਕਿਨ ਸਪੈਸ਼ਲਿਸਟ ਬੈਠਣੇ ਸ਼ੁਰੂ ਹੋਣਗੇ ਤੇ ਜਿੰਨੇ ਵੀ ਸਾਡੇ ਇਲਾਕੇ ਦੇ ਸੱਜਣ ਨੇ, ਉਹਨਾਂ ਨੂੰ ਇਸ ਗੱਲ ਦਾ ਬਹੁਤ ਬੈਨੀਫਿਟ ਮਿਲੂਗਾ। ਤੇ ਬੜੀ ਖੁਸ਼ੀ ਦੀ ਗੱਲ ਆ ਕਿ ਇਹ ਜਿਹੜਾ ਹਸਪੀਟਲ ਸੀ, ਇਹ ਬੇਸ਼ੱਕ ਸ਼ੁਰੂ ਪਿਛਲੀ ਸਰਕਾਰ ਨੇ ਕੀਤਾ ਸੀ, ਪਰ ਉਹਨਾਂ ਵੱਲੋਂ ਫੰਡ ਜਾਰੀ ਨਾ ਹੋਣ ਕਰਕੇ ਇਹ ਅਧੂਰਾ ਪਿਆ ਸੀ। ਤਕਰੀਬਨ 20% ਹੀ ਕੰਮ ਹੋਇਆ ਸੀ ਤੇ ਜਦੋਂ ਸਰਕਾਰ ਆਈ ਹੈ ਤੇ ਤੁਰੰਤ ਇਹਦੇ ਫੰਡ ਰਿਲੀਜ਼ ਕਰਕੇ ਇਸ ਹਸਪੀਟਲ ਨੂੰ ਬਣਾਇਆ ਵੀ ਹੈ ਤੇ ਤਕਰੀਬਨ ਇੱਕ ਸਵਾ ਸਾਲ ਦੇ ਵਿੱਚ ਇਹ 22 ਦੇ ਵਿੱਚ ਸਰਕਾਰ ਆਈ ਹੈ ਤਾਂ 23 ਦੇ ਤਕਰੀਬਨ ਇਹ ਅੱਧ ਤੱਕ ਬਣ ਕੇ ਤਿਆਰ ਹੋ ਗਿਆ ਸੀ। ਤੇ ਉਸ ਤੋਂ ਬਾਅਦ ਥੋੜਾ ਟਾਈਮ ਲੱਗਦਾ, ਤੁਹਾਨੂੰ ਪਤਾ ਕਿ ਜਿੰਨੇ ਵੀ ਡਾਕਟਰਸ ਵਗੈਰਾ, ਤੇ ਹੁਣ ਡਾਕਟਰਾਂ ਦੀ ਟੀਮ ਆ ਗਈ ਆ, ਸਾਡੇ ਐਸਐਮਓ ਸਾਹਿਬ ਖੜੇ ਆ ਤੇ ਅੱਜ ਤੋਂ ਇਹ ਜਿਹੜਾ ਹਸਪੀਟਲ ਆ, ਇਹ ਚਾਲੂ ਕਰਨ ਅਸੀਂ ਜਾ ਰਹੇ ਹਾਂ। ਇਹਦੇ ਲਈ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹਾਂ, ਕਿਉਂਕਿ ਉਹਨਾਂ ਦੇ ਨਾਮ ਤੇ ਹੀ ਹਸਪੀਟਲ ਹੈ ਤੇ ਉਹਨਾਂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਇਲਾਕੇ ਦੇ ਵਿੱਚ ਤੰਦਰੁਸਤੀ ਬਖਸ਼ੀਂ, ਕਿਸੇ ਨੂੰ ਵੀ ਹਸਪਤਾਲ ਦੇ ਵਿੱਚ ਆਉਣ ਦੀ ਜ਼ਰੂਰਤ ਨਾ ਪਵੇ।
ਐਮਐਲਏ ਸਾਹਿਬ, ਗੱਲ ਕਰਦੇ ਹਾਂ, ਲੋਕਾਂ ਦੀ ਬਹੁਤ ਪੁਰਾਣੇ ਸਮੇਂ ਤੋਂ ਮੰਗ ਸੀ ਤੇ ਉਹਨਾਂ ਦੀ ਆਸ ਨੂੰ ਬੂਰ ਪਿਆ, ਬਹੁਤ ਵੱਡਾ ਉਪਰਾਲਾ ਹੋਇਆ ਕਿ ਹਸਪਤਾਲ ਸਰਕਾਰੀ ਚਲਾਇਆ ਜਾ ਰਿਹਾ। ਕੀ ਕੀ ਸੁਵਿਧਾਵਾਂ ਨੇ ਇੱਥੇ?
ਇੱਥੇ ਹਰ ਤਰ੍ਹਾਂ ਦੀ ਸੁਵਿਧਾ ਜੀ, ਸਕਿਨ ਸਪੈਸ਼ਲਿਸਟ ਬੈਠਣਗੇ, ਦੂਸਰੇ ਡਾਕਟਰ ਆਈਜ਼ ਦੇ ਸਪੈਸ਼ਲਿਸਟ ਬੈਠਣਗੇ। ਇੱਥੇ ਹਜੇ ਸਪੈਸ਼ਲਾਈਜੇਸ਼ਨ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਇਹਦੇ ਵਿੱਚ ਅਸੀਂ ਕਿਸੇ ਨੂੰ ਅਗਰ ਸਕਿਨ ਦੀਆਂ ਕੋਈ ਗੰਭੀਰ ਬਿਮਾਰੀਆਂ ਨੇ, ਅੱਖਾਂ ਦੀਆਂ ਗੰਭੀਰ ਬਿਮਾਰੀਆਂ ਨੇ ਜਾਂ ਕੋਈ ਐਮਰਜੈਂਸੀ ਸਹੂਲਤ ਆ, ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਬਾਕੀ ਜਿਹੜਾ ਹੈਗਾ ਹੌਲੀ ਹੌਲੀ ਬਾਕੀ ਦਾ ਸਟਾਫ ਵੀ ਜਦੋਂ ਆ ਜਾਏਗਾ, ਉਸੇ ਤਰੀਕੇ ਦੇ ਨਾਲ ਬਾਕੀ ਦੇ ਜਿਹੜੇ ਡਿਪਾਰਟਮੈਂਟ ਨੇ, ਉਹ ਵੀ ਚਲਾਏ ਜਾਣਗੇ।
ਐਮਐਲਏ ਸਾਹਿਬ, ਕੀ ਰਾਤ ਨੂੰ ਜਿਵੇਂ ਐਕਸੀਡੈਂਟਲ ਕੈਜੁਅਲਟੀ ਹੁੰਦੀ ਹੈ ਕੋਈ, ਕੀ ਉਹਦੀ ਵੀ ਸੁਵਿਧਾ ਇੱਥੇ ਉਪਲਬਧ ਹੈ?
ਨਹੀਂ, ਫਿਲਹਾਲ ਇਹ ਡੇ ਦੇ ਸਮੇਂ ਹੀ ਚੱਲੇਗਾ, ਕਿਉਂਕਿ ਸਪੈਸ਼ਲਿਸਟ ਬੈਠਣਗੇ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਨੂੰ ਸ਼ੁਰੂ ਕਰਾਵਾਂਗੇ।